ਹਾਂਜੀ। ਕਾਰਨ ਇਹ ਸੀ ਕਿ ਮੈਂ ਇਸ ਪਿੰਡ ਦੀਆਂ ਬੁਨਿਆਦੀ ਲੋੜਾਂ ਤੋਂ ਜਾਣੂ ਸੀ, ਜੀ। ਕਿਉਂਕਿ ਮੈਂ ਆਪਣੇ ਪਿੰਡ ਦੇ ਵਿੱਚ ਪਿਛਲੇ 30 ਸਾਲ ਤੋਂ, ਜੀ, ਅਧਿਆਪਕ ਦੇ ਤੌਰ ਤੇ ਕੰਮ ਕੀਤਾ ਹੈ।
ਓਕੇ ਜੀ।
ਤੇ ਪਿੰਡ ਦੇ ਨਾਲ ਬੜੀ ਬਰੀਕੀ ਨਾਲ ਜੁੜਿਆ ਹੋਇਆ ਸੀ।
ਓਕੇ ਜੀ।
ਤੇ ਮੇਰੇ ਪਿੰਡ ਦਾ ਜਿਹੜਾ ਬੁਨਿਆਦੀ ਢਾਂਚਾ ਸੀ ਨਾ, ਉਹ ਬਹੁਤ ਖਰਾਬ ਸੀ।
ਦਾ ਪਿਆ।
ਉਹਦਾ ਕਾਰਨ ਹੈ ਕਿ ਅਸੀਂ ਨਾ, ਮੈਂ ਨਿੱਜੀ ਦਿਲਚਸਪੀ ਲੈ ਕੇ ਤੇ ਇਹਨਾਂ ਚੀਜ਼ਾਂ ਨੂੰ ਜਿਹੜਾ ਨਾ ਉਹ ਸਾਫ਼ ਸੁਥਰਾ ਰੱਖਦਾ। ਦੂਸਰੀ, ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਪਿੰਡ ਖਾਲੀ ਬੋਤਲ ਤੇ ਪਲਾਸਟਿਕ ਦਾ ਲਿਫਾਫਾ ਤੁਹਾਨੂੰ ਲੱਭੇਗਾ ਹੀ ਨਹੀਂ, ਕਿਉਂਕਿ ਪਲਾਸਟਿਕ ਵੇਸਟ ਮੈਨੇਜਮੈਂਟ ਪਲਾਂਟ ਜਿਹੜਾ ਹੈ ਉਹ ਮੇਰਾ ਉਸਾਰੀ ਅਧੀਨ ਹੈ ਔਰ ਬਹੁਤ ਜਲਦੀ ਅਸੀਂ ਉਹਨੂੰ ਸਟਾਰਟ ਕਰਨ ਵਾਲੇ ਹਾਂ।
ਸੁਖਵਿੰਦਰ ਸਿੰਘ। ਅੱਜ ਮੈਂ ਇੱਕ ਅਜਿਹਾ ਪਿੰਡ ਤੁਹਾਡੇ ਸਾਹਮਣੇ ਲੈ ਕੇ ਆਉਣ ਲੱਗਾ ਜਿਹੜਾ ਜੰਨਤ ਹੈ, ਜਿਹੜਾ ਜੰਨਤ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਇਸ ਟਾਈਮ ਮੈਂ ਮੌਜੂਦ ਹਾਂ ਫਤਿਹਾਬਾਦ ਦੇ ਨੇੜੇ ਪੈਂਦੇ ਪਿੰਡ ਕੱਲਾ ਦੇ ਵਿੱਚ। ਅਜੀਬੋ ਗਰੀਬ ਜਿਹਾ ਨਾਂ ਲੱਗ ਰਿਹਾ ਕੱਲਾ, ਤੇ ਇਹ ਜੰਨਤ ਕਿਵੇਂ ਹੋ ਗਿਆ? ਪਿੰਡ ਦਾ ਨਾਂ ਹੈ ਕੱਲਾ, ਇਹਦੇ ਨਾਲ ਕਾਫੀ ਪਿੰਡ ਲੱਗਦੇ ਨੇ, ਪਰ ਇਸ ਪਿੰਡ ਨੂੰ ਦੇਖ ਕੇ ਹੋਰਾਂ ਪਿੰਡਾਂ ਦੇ ਵਿੱਚ ਵੀ ਜਿਹੜੀ ਇੱਕ ਮਿਸਾਲ ਕਾਇਮ ਹੋਈ ਹੈ ਪਿੰਡ ਨੂੰ ਡਿਵੈਲਪ ਕਰਨ ਦੀ। ਸੋ ਇਹ ਕਿਹਨੇ ਕੀਤਾ ਹੈ, ਕਿਉਂ ਕੀਤਾ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਜ਼ਿਆਦਾਤਰ ਲੋਕ ਕਹਿੰਦੇ ਨੇ ਕਿ ਜਿਹੜੇ ਸਰਪੰਚ ਜਾਂ ਮੈਂਬਰ ਹੁੰਦੇ ਨੇ, ਆਪਣੀ ਇੱਕ TRP ਦੇ ਲਈ ਇਹ ਕੰਮ ਕਰਦੇ ਨੇ ਕਿ ਅਸੀਂ ਆਪਣੀ TRP ਵਧਾਈਏ, ਆਉਣ ਵਾਲੀਆਂ ਵੋਟਾਂ ਦੇ ਵਿੱਚ ਜਿਹੜਾ ਸਾਨੂੰ ਲੋਕਾਂ ਦਾ ਸਮਰਥਨ ਮਿਲੇ। ਪਰ ਜੇ ਇਹਨਾਂ ਦੀ ਗੱਲ ਕਰਾਂ, ਇਹ ਪਿਛਲੇ ਕਈ ਸਮਿਆਂ ਤੋਂ ਕਈ ਤਰ੍ਹਾਂ ਦੇ ਮਾਹੌਲਾਂ ਦੇ ਵਿੱਚੋਂ ਗੁਜ਼ਰੇ ਨੇ, ਪਰ ਇਹਨਾਂ ਦੀ ਸੋਚ ਜਿਹੜੀ ਉਹੀ ਰਹੀ। ਸੋ ਸਾਡੇ ਨਾਲ ਪਿੰਡ ਦੇ ਸਰਪੰਚ ਮੌਜੂਦ ਨੇ ਤੇ ਇਹਨਾਂ ਕੋਲੋਂ ਹੀ ਜਾਣੂ ਹੋਵਾਂਗੇ, ਕਿਉਂਕਿ ਮੈਂ ਤੇ ਵੈਸੇ ਸਭ ਕੁਝ ਦੇਖ ਲਿਆ ਕੀ ਪਿੰਡ ਦੇ ਵਿੱਚ ਇਹਨਾਂ ਵੱਲੋਂ ਡਿਵੈਲਪ ਕਰਵਾਇਆ ਗਿਆ, ਸ਼ਾਰਟਸ ਮੈਂ ਉਹਨਾਂ ਦੇ ਲਾਊਂਗਾ। ਬਾਕੀ ਇਹਨਾਂ ਦੇ ਮੂੰਹੋਂ ਜਾਣਦੇ ਹਾਂ ਕਿ ਇਹਨਾਂ ਨੇ ਹੁਣ ਤੱਕ ਕਿਹੜੇ ਕਿਹੜੇ ਕੰਮ ਜਿਹੜੇ ਅਜੇ ਪਿੰਡ ਦੇ ਵਿੱਚ ਹੋਏ ਨੇ, ਜਿਹੜੇ ਸ਼ਲਾਘਾਯੋਗ ਨੇ। ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਕੀਮਤੀ ਸਮਾਂ ਦੇਣ ਦੇ ਲਈ।
ਹਾਂਜੀ, ਮੈਂ ਵੀ ਸਵਾਗਤ ਕੋਲ ਆਏ ਨੇ ਜੀ। ਔਰ ਸਾਨੂੰ ਆਪਣੀ ਜਿਹੜੀ ਆ ਖੁਸ਼ੀ ਦੀ ਗੱਲ, ਜੀ, ਕਹਿਣ ਦਾ ਮੌਕਾ ਦੇ ਰਹੇ ਨੇ।
ਜੀ, ਜੀ।
ਸੋ ਮੈਂ ਸਵਾਗਤ ਕਰਦਾ ਤੁਹਾਡਾ।
ਖੁਸ਼ੀ ਦੇਖੋ ਹਰ ਇੱਕ ਨੂੰ ਹੁੰਦੀ ਹੈ, ਬਟ ਜਦੋਂ ਮੈਂ ਪਿੰਡ ਦੇ ਵਿੱਚ ਐਂਟਰ ਹੋਇਆ, ਮੈਨੂੰ ਆਪ ਨੂੰ ਬਹੁਤ ਸੋਹਣਾ ਲੱਗਾ ਪਿੰਡ। ਸਾਰੇ ਪਾਸੇ ਨਾ ਹਾਵ ਭਾਵ, ਬੱਚਿਆਂ ਲਈ ਖੇਡਣ ਲਈ ਪੰਘੂੜੇ ਲੱਗੇ ਨੇ, ਸਾਈਡ ਤੇ ਬਿਲਕੁਲ ਸੁਖਨਾ ਲੇਕ, ਉਹ ਪੱਥਰ ਲੱਗੇ ਹੋਏ ਨੇ, ਹਰਿਆਵਲ ਹੀ ਹਰਿਆਵਲ ਹੈ। ਪਰ ਸਰਪੰਚ ਸਾਹਿਬ, ਇੱਕ ਮੇਰਾ ਸਵਾਲ ਹੈ, ਇਹ ਕਿਵੇਂ ਆਉਂਦਾ ਹੈ ਮਨ ਦੇ ਵਿੱਚ ਤੁਹਾਡੇ ਕਿ ਮੈਂ ਪਿੰਡ ਨੂੰ ਇੱਕ ਵੱਖਰੀ ਪਹਿਚਾਣ ਦੇਣੀ ਹੈ? 100 ਮੇਰੇ ਖਿਆਲ ਨਾਲ ਕਿੰਨੇ ਅੱਠਾਂ ਪਿੰਡਾਂ ਦੇ ਵਿੱਚ ਟੌਪ ਤੇ ਹੈ।
ਹਾਂ, ਨਹੀਂ, ਪੂਰੇ ਸਾਡੇ 473 ਆ ਪਿੰਡ।
ਜੀ।
ਤਰਨਤਾਰਨ ਜ਼ਿਲ੍ਹੇ ਚੋਂ ਸਭ ਤੋਂ ਮੋਹਰੀ ਹੈ।
ਓਕੇ ਜੀ।
ਤੇ ਜਿਹੜਾ ਤੁਸੀਂ ਇਹ ਪੌਂਡ ਦੇਖ ਰਹੇ ਹੋ, ਇਹ ਮਤਲਬ ਐਰਕਾ ਸਾਨੂੰ ਪੂਰੇ ਪੰਜਾਬ ਚੋਂ ਉੱਤਮ ਛੱਪੜ ਦਾ ਅਵਾਰਡ ਮਿਲਿਆ ਹੈ।
ਜੀ। ਓਕੇ।
ਪੂਰੇ ਪੰਜਾਬ ਦੇ ਵਿੱਚ।
ਪੂਰੇ ਪੰਜਾਬ ਦੇ ਵਿੱਚ।
ਪੂਰੇ ਪੰਜਾਬ ਦੇ ਵਿੱਚ।
ਓਕੇ ਜੀ।
ਤੇ ਉਸ ਲਿਹਾਜ਼ ਦੇ ਨਾਲ ਅਸੀਂ ਪੰਜਾਬ ਜੇਤੂ ਹਾਂ।
ਪੰਜਾਬ ਜੇਤੂ।
ਪੰਜਾਬ ਜੇਤੂ ਹਾਂ।
ਓਕੇ ਜੀ।
ਤੇ ਕਾਰਨ ਕੀ ਸੀ ਕਿ ਮੈਂ ਪਿੰਡ ਦੀਆਂ ਬੁਨਿਆਦੀ ਲੋੜਾਂ ਤੋਂ ਜਾਣੂ ਸੀ, ਕਿਉਂਕਿ ਮੈਂ ਆਪਣੇ ਪਿੰਡ ਦੇ ਵਿੱਚ ਪਿਛਲੇ 30 ਸਾਲ ਤੋਂ, ਅਧਿਆਪਕ ਦੇ ਤੌਰ ਤੇ ਕੰਮ ਕੀਤਾ ਹੈ।
ਜੀ। ਜੀ, ਓਕੇ ਜੀ।
ਤੇ ਪਿੰਡ ਦੇ ਨਾਲ ਬੜੀ ਬਰੀਕੀ ਨਾਲ ਜੁੜਿਆ ਹੋਇਆ ਸੀ।
ਓਕੇ ਜੀ।
ਤੇ ਮੇਰੇ ਪਿੰਡ ਦਾ ਜਿਹੜਾ ਬੁਨਿਆਦੀ ਢਾਂਚਾ ਸੀ ਨਾ, ਉਹ ਬਹੁਤ ਖਰਾਬ ਸੀ।
ਓਕੇ ਜੀ।
ਤੇ ਮੈਂ ਆਪਣੀਆਂ ਤਰਜੀਹਾਂ ਮਿੱਥੀਆਂ।
ਓਕੇ ਜੀ।
ਸਭ ਤੋਂ ਪਹਿਲਾਂ ਮੈਂ ਆਪਣਾ ਬੁਨਿਆਦੀ ਢਾਂਚਾ, ਬੁਨਿਆਦੀ ਢਾਂਚੇ ਦੇ ਵਿੱਚ ਗਲੀਆਂ, ਨਾਲੀਆਂ, ਨਿਕਾਸ ਤੇ ਵਿਕਾਸ।
ਓਕੇ ਜੀ।
ਪਾਣੀ ਦਾ ਜਿਹੜਾ ਨਿਕਾਸ ਆ, ਉਹ ਅੰਡਰਗਰਾਊਂਡ ਸੀਵਰੇਜ ਪਾ ਕੇ ਕੀਤਾ।
ਓਕੇ ਜੀ।
ਫਿਰ ਉਹਨਾਂ ਗਲੀਆਂ ਦੇ ਉੱਤੇ ਇੰਟਰਲੌਕ ਲਾਈ।
ਅੱਛਾ ਜੀ।
ਔਰ ਉਹਨਾਂ ਗਲੀਆਂ ਦੇ ਵਿੱਚ ਵੀ ਜਿਹੜਾ ਵਾ ਪਹਿਲੀ ਵਾਰ ਵਿਕਾਸ ਹੋਇਆ ਸੰਨ 47 ਤੋਂ ਬਾਅਦ, ਓਕੇ ਜੀ। ਜਿੱਥੇ ਨਾ ਅੱਜ ਤੱਕ ਨਾਲੀ ਬਣੀ ਸੀ ਤੇ ਨਾ ਕੋਈ ਜਿਹੜੀ ਆ ਉਹ ਕੋਈ ਸਰਕਾਰੀ ਇੱਟ ਲੱਗੀ ਸੀ।
ਸਰਕਾਰੀ।
ਸੋ ਮੇਰੇ ਬੁਨਿਆਦੀ ਲੋੜ ਸੀ ਪਿੰਡ ਦੀ, ਓਕੇ ਜੀ। ਕਿ ਮੈਂ ਆਪਣੇ ਢਾਂਚੇ ਨੂੰ ਉਹ ਕੀਤਾ। ਫਿਰ ਉਸ ਤੋਂ ਬਾਅਦ ਸਾਡੀਆਂ ਸਾਂਝੀਆਂ ਲੋੜਾਂ ਦੇ ਵਿੱਚ ਕੁਝ ਗੱਲਾਂ ਆਉਂਦੀਆਂ ਨੇ, ਸ਼ਮਸ਼ਾਨ ਘਾਟ।
ਓਕੇ ਜੀ।
ਉਹ ਬਰੀਕ ਪੋਜੀਸ਼ਨ ਸੀ, ਉਹ ਤਿੰਨੇ ਦੇ ਤਿੰਨੇ ਜਿਹੜੇ ਆ ਉਹ ਵਧੀਆ ਕੀਤੇ।
ਓਕੇ ਜੀ, ਓਕੇ ਜੀ।
ਔਰ ਉਸ ਤੋਂ ਬਾਅਦ ਡਿਸਪੈਂਸਰੀ ਦੀ ਬਿਲਡਿੰਗ ਨਹੀਂ ਸੀ।
ਓਕੇ ਜੀ।
ਡਿਸਪੈਂਸਰੀ ਦੀ ਬਿਲਡਿੰਗ ਜਿਹੜੀ ਆ ਉਹ ਬਣਾ ਕੇ ਦਿੱਤੀ।
ਓਕੇ ਜੀ।
ਇੰਡੋਰ ਜਿਮ ਵੀ ਨਹੀਂ ਸੀ।
ਓਕੇ ਜੀ।
ਇੰਡੋਰ ਜਿਮ ਬਣਾ ਕੇ ਮੈਂ ਆਪਣੇ ਨਾਨਾ ਜੀ ਦੇ ਨਾਂ ਤੇ ਆਪਣੀ ਜੇਬ ਚੋਂ ਦਿੱਤਾ।
ਓਕੇ ਜੀ।
ਫਿਰ ਜਿਹੜਾ ਸੀ ਪੰਚਾਇਤ ਘਰ ਨਹੀਂ ਸੀ, ਜਿਵੇਂ ਕਿ ਤੁਸੀਂ ਵੇਖਿਆ ਹੁਣ ਕਿ ਪੰਚਾਇਤ ਘਰ, ਫਿਰ ਟੌਪ ਕਲਾਸ ਦਾ ਪੰਚਾਇਤ ਘਰ ਬਣਾਇਆ।
ਹਾਂ, ਵੇਖਿਆ ਮੈਂ ਬਿਲਕੁਲ ਜੀ।
ਜਦੋਂ ਇਹ ਕਰਦਿਆਂ ਕਰਦਿਆਂ ਮੈਂ ਦੇਖਿਆ ਤੇ ਮੈਂ, ਕਿਉਂਕਿ ਇੱਕ ਅਧਿਆਪਕ ਜਿਹੜਾ ਹਮੇਸ਼ਾ ਦੂਰ ਦੀ ਗੱਲ ਸੋਚਦਾ ਹੈ, ਤਾਂ ਮੈਨੂੰ ਇਹ ਸੀ ਕਿ ਇਹਦੇ ਨਾਲ ਨਾਲ ਮੇਰੇ ਆਉਣ ਵਾਲੇ ਜਿਹੜੇ ਭਵਿੱਖ ਦੇ ਸਾਡੇ ਬੱਚੇ ਨੇ, ਉਹਨਾਂ ਲਈ ਵਧੀਆ ਖੇਡਣ ਵਾਲੀ ਥਾਵਾਂ ਹੋਣੀਆਂ ਚਾਹੀਦੀਆਂ, ਉਹਨਾਂ ਲਈ ਮਨੋਰੰਜਨ ਵਾਲੀਆਂ ਥਾਵਾਂ ਹੋਣੀਆਂ ਚਾਹੀਦੀਆਂ। ਫਿਰ ਮੈਂ ਜਿਵੇਂ ਤੁਸੀਂ ਵੇਖਿਆ ਵਾਲੀਬਾਲ ਦੀ ਗਰਾਊਂਡ, ਫੁੱਟਬਾਲ ਦੀ ਗਰਾਊਂਡ, ਇਹ ਸਾਰੀਆਂ ਵਿਕਸਿਤ ਕੀਤੀਆਂ।
ਦੇਖੀਆਂ, ਦੇਖੀਆਂ। ਕੀਤੀਆਂ।
ਫਿਰ ਮੈਂ ਕਿਹਾ ਕਿ ਓਪਨ ਜਿਮ ਵੀ ਲਾਉਣਾ ਹੈ ਤੇ ਓਪਨ ਪਾਰਕਾਂ ਵੀ ਬਣਾਉਣੀਆਂ ਕਮਿਊਨਿਟੀ, ਜਿਹਦੇ ਨਾਲ ਜਦੋਂ ਜੀ ਚਾਹਵੇ, ਜਿਹਦੇ ਕੋਲ ਵਿਹਲਾ ਸਮਾਂ ਹੋਵੇ, ਉਹ ਉਹਦਾ ਜਾ ਕੇ ਆਨੰਦ ਲਵੇ।
ਆਨੰਦ ਲਵੇ।
ਹੁਣ ਜਿੱਥੇ ਆਪਾਂ ਬੈਠੇ, ਇੱਥੇ ਚਾਰ ਕਨਸੈਪਟ ਨੇ।
ਓਕੇ ਜੀ।
ਇੱਕ ਤਾਂ ਤੁਸੀਂ ਇਹਦਾ ਕਮਿਊਨਿਟੀ ਪਾਰਕ ਹੈ। ਜੀ। ਇੱਕ ਆਹ ਠਾਠਾਂ ਮਾਰਦੀ ਜਿਹੜੀ ਆ ਪਾਣੀ ਦੀ ਜਿਹੜੀ ਸਾਫ਼ ਸੁਥਰੇ ਦੀ ਝੀਲ ਹੈ, ਜੀ। ਜਿਹਦੇ ਵਿੱਚ ਮੱਛੀ ਪਾਲਣ ਹੈ ਔਰ ਮੱਛੀ ਪਾਲਣ ਦੇ ਵਿੱਚੋਂ ਪਿੰਡ ਨੂੰ ਜਿਹੜੀ ਆ ਉਹ ਆਮਦਨ ਵੀ ਹੈ।
ਆਮਦਨ ਵੀ।
ਯਾਨੀ ਕਿ ਉਹ ਪਾਣੀ ਜਿਹੜਾ ਬਿਲਕੁਲ ਵੇਸਟ ਹੈ, ਉਹਨੂੰ ਸੀਚੇਵਾਲ ਮਾਡਲ ਨਾਲ ਸਾਫ਼ ਕਰਕੇ ਤੇ ਮੱਛੀ ਪਾਲਣ ਹੋ ਰਿਹਾ।
ਓਕੇ ਜੀ।
ਔਰ ਲੱਖ ਤੋਂ ਜ਼ਿਆਦਾ ਹਰ ਸਾਲ ਠੇਕਾ ਮਿਲਦਾ ਹੈ। ਅੱਜ ਇੱਥੇ ਆਪਾਂ ਖੜ੍ਹੇ ਹਾਂ, ਜੀ। ਇਹ ਚਿਲਡਰਨ ਪਾਰਕ ਹੈ।
ਓਕੇ ਜੀ।
ਕਿ ਜਿਹੜਾ ਛੋਟਾ ਬੱਚਾ ਹੈ, ਅਸੀਂ ਘਰਾਂ ਦੇ ਵਿੱਚ ਕੱਚਾ ਥਾਂ ਨਹੀਂ ਛੱਡਿਆ ਕਿਤੇ।
ਓਕੇ ਜੀ।
ਫਰਸ਼ ਲਾ ਲਾ ਕੇ ਸਾਰੇ ਪੱਕੇ ਕਰਤੇ, ਖੇਡਣ ਲਈ ਤਿਲਕਦਾ ਬੱਚਾ ਖੇਡ ਨਹੀਂ ਸਕਦਾ। ਕਿ ਬੱਚੇ ਦੀ ਡਿਵੈਲਪਮੈਂਟ ਜਿਹੜੀ ਹੈ ਛੋਟੇ ਹੁੰਦੇ ਖੇਡਣ ਨਾਲ ਹੁੰਦੀ ਹੈ।
ਬਿਲਕੁਲ ਜੀ।
ਉਹ ਇੱਥੇ ਆਵੇ, ਨੱਚੇ ਕੁੱਦੇ, ਦੌੜ ਲਾਵੇ, ਉਹਨਾਂ ਦੀ ਨਿੱਕੀਆਂ ਨਿੱਕੀਆਂ ਐਕਟੀਵਿਟੀ ਜਾਂ ਚਾਰ ਚੁਫੇਰੇ ਬਣਾ ਕੇ ਲਾਈਆਂ ਹੋਈਆਂ ਨੇ।
ਜੀ, ਬਿਲਕੁਲ।
ਤਾਂ ਮਤਲਬ ਉਹਨਾਂ ਦਾ ਵੀ ਇਸ ਤਰ੍ਹਾਂ ਜਿਹੜੇ ਬਜ਼ੁਰਗ ਨੇ, ਜਦੋਂ ਉਹਨਾਂ ਕੋਲ ਫਾਲਤੂ ਸਮਾਂ ਹੁੰਦਾ ਹੈ, ਜੀ। ਉਹ ਆਣ ਕੇ ਸੈਰ ਵੀ ਕਰਨ, ਕਰਦੇ ਨੇ। ਮੈਂ ਖੁਦ ਕਰਦਾ ਰੋਜ਼, ਜੀ। ਸਵੇਰੇ ਸ਼ਾਮ ਦੋ ਵੇਲੇ। ਜੀ। ਤੇ ਉਹ ਆਪ ਬੈਠਣ ਲਈ ਜਗ੍ਹਾ ਬਣਾਈਆਂ ਹੋਈਆਂ ਨੇ, ਉਹ ਆਣ ਕੇ ਇੱਥੇ ਬੈਠ ਜਾਣ। ਔਰ ਆਨੰਦ, ਇਹ ਜਦੋਂ ਕੋਈ ਬਾਹਰੋਂ ਕੋਈ ਪ੍ਰੋਗਰਾਮ ਹੁੰਦਾ ਹੈ ਜਾਂ ਕੋਈ ਮਹਿਕਮਾ ਆਉਂਦਾ ਹੈ, ਅਸੀਂ ਲਗਭਗ ਇੱਥੇ ਹੀ ਬਿਠਾਉਂਦੇ ਹਾਂ। ਇੱਕ ਤੇ ਥਾਂ ਸਾਫ਼ ਸੁਥਰਾ ਹੈ, ਚਾਰ ਚੁਫੇਰੇ ਹਰਿਆਲੀ ਹੈ।
ਓਕੇ ਜੀ।
ਤੇ ਮਤਲਬ ਕਹਿਣ ਦਾ ਭਾਵ ਇੱਥੇ ਇੱਕ ਜੀਅ ਲੱਗਦਾ ਹੈ। ਔਰ ਇਹਦੇ ਨਾਲ ਹੀ ਅਸੀਂ ਆਹ ਅਮਰੂਦਾਂ ਦਾ ਬਾਗ ਲਾਇਆ ਹੈ।
ਓਕੇ ਜੀ।
ਉਹਦੇ ਵਿੱਚ ਹੈ ਕਿ ਫ੍ਰੀ ਹੈ, ਜਦੋਂ ਬਹੁਤ ਫਲ ਲੱਗਦਾ ਹੈ, ਜਿੰਨਾ ਕਿਸੇ ਦਾ ਦਿਲ ਜਿਹੜਾ ਮਰਜ਼ੀ ਉਹ ਖਾ ਲੈਂਦਾ ਹੈ, ਖਾ ਲੈਂਦਾ।
ਓਕੇ ਜੀ।
ਮਤਲਬ ਇਹ ਇੱਕ ਮਨੋਰੰਜਨ ਵਾਲੀ ਥਾਂ
ਕੰਸੈਪਟ ਸੀ ਤੁਹਾਡੇ ਮਾਈਂਡ ਦਾ ਕਿ ਮੈਂ ਆਪਣੇ ਪਿੰਡ ਨੂੰ ਡਿਵੈਲਪ ਕਰਾਂ।
ਮੈਂ ਡਿਵੈਲਪ ਕਰਾਂ, ਕਿਉਂਕਿ ਮੈਂ ਇੱਕ ਜ਼ਿੰਮੇਵਾਰ ਨਾਗਰਿਕ ਹਾਂ ਤੇ ਮੇਰੀ ਜ਼ਿੰਮੇਵਾਰੀ ਬਣਦੀ ਹੈ ਕਿ ਮੈਂ ਆਪਣੇ ਪਿੰਡ ਨੂੰ ਸੋਹਣਾ ਕਰਾਂ।
ਬਿਲਕੁਲ। ਇਹ ਤੁਸੀਂ ਸਾਰਾ ਜੇਬ ਚੋਂ ਲਾਇਆ ਜਿੰਨਾ ਵੀ ਪੈਸਾ ਲੱਗਾ?
ਇਹਦੇ ਵਿੱਚ ਮੈਂ ਵੱਖ-ਵੱਖ ਵਰਤੇ ਨੇ ਫੰਡ।
ਓਕੇ ਜੀ।
ਜਿਵੇਂ ਮੈਂ ਮਨਰੇਗਾ ਦੀ ਵਰਤੋਂ ਵੀ ਕੀਤੀ ਹੈ।
ਓਕੇ ਜੀ।
ਮੈਂ ਵਿੱਤ ਕਮਿਸ਼ਨ ਵੀ ਵਰਤਿਆ ਹੈ।
ਜੀ।
ਮੈਂ ਦਾਨ ਵੀ ਵਰਤਿਆ ਹੈ। ਤੇ ਮੈਂ ਪੰਚਾਇਤ ਫੰਡ ਵੀ ਵਰਤਿਆ ਹੈ।
ਵਰਤਿਆ।
ਜਦੋਂ ਸਭ ਕੁਝ ਮੁੱਕ ਜਾਂਦਾ ਹੈ, ਉਦੋਂ ਫਿਰ ਅਸੀਂ ਦਾਨ ਦੇ ਉੱਤੇ ਆਪਣੀ ਮੰਗ ਕੇ ਜਿਹੜਾ ਹੈ ਉਸ ਚੀਜ਼ ਨੂੰ ਪੂਰਾ ਕਰ ਦਿੰਦੇ ਆ, ਪੂਰਾ ਕਰ ਦਿੰਦੇ।
ਮੈਂ ਇੱਕ ਤੁਹਾਨੂੰ ਸਵਾਲ ਪੁੱਛੂੰਗਾ, ਹੁਣ ਮੌਜੂਦਾ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਤੁਸੀਂ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਹੋ ਮੇਰੇ ਖਿਆਲ ਨਾਲ, ਹੈ ਨਾ?
ਨਹੀਂ, ਮੈਂ ਕਾਂਗਰਸ ਵੱਲੋਂ ਸੀ।
ਓਕੇ ਜੀ।
ਪਰ ਸਾਡੀਆਂ ਕੁਝ ਕਾਂਗਰਸ ਦੇ ਜਿਹੜਾ ਉਮੀਦਵਾਰ ਨਾਲ ਕੁਝ ਨਿੱਜੀ ਕਹਿ ਲਓ ਕਿ ਜਾਂ ਪਿੰਡ ਦੇ ਜਿਹੜੇ ਉਹ ਕੰਮਾਂ ਪ੍ਰਤੀ ਮਤਭੇਦ ਸੀ।
ਓਕੇ ਜੀ। ਓਕੇ ਜੀ।
ਉਹਦਾ ਉਸ ਵਿਰੋਧ ਦੇ ਵਿੱਚ ਅਸੀਂ ਵੋਟ ਜਿਹੜੀ ਹੈ ਉਹ ਆਮ ਆਦਮੀ ਪਾਰਟੀ ਨੂੰ ਐਰਕਾ ਪਾਈ ਸੀ, ਖੁੱਲ੍ਹੇਆਮ ਪਾਈ ਸੀ, ਮਤਲਬ ਇਹ ਕੋਈ ਲੁਕ ਛਿਪ ਕੇ ਨਹੀਂ ਸੀ ਪਾਈ।
ਓਕੇ ਜੀ, ਓਕੇ ਜੀ।
ਖੁੱਲ੍ਹੇਆਮ ਪਾਈ ਸੀ, ਇੱਕ ਤਵੱਕੋ ਵੀ ਸੀ ਬਦਲਾਅ ਦੀ।
ਓਕੇ ਜੀ। ਬਦਲਾਅ ਦੀ।
ਹਾਂਜੀ।
ਤੇ ਮਤਲਬ ਤੁਹਾਡਾ ਦਿਲ ਨਹੀਂ ਕੀਤਾ ਕਿ ਜਿਵੇਂ ਸਰਪੰਚਾਂ ਕੋਲੇ ਵੱਡੀਆਂ ਵੱਡੀਆਂ ਗੱਡੀਆਂ ਹੁੰਦੀਆਂ ਨੇ, ਮੋਬਾਈਲ ਹੁੰਦੇ ਨੇ ਮਹਿੰਗੇ ਮਹਿੰਗੇ, ਟੌਰ ਹੀ ਵੱਖਰੀ ਹੁੰਦੀ ਹੈ, ਗੱਡੀ 'ਚ ਉਤਰੇ ਚਿੱਟੇ ਕੁੜਤੇ ਪਜਾਮੇ ਦੀ ਕਰੀਜ਼ ਨਹੀਂ ਟੁੱਟਣ ਦੇਣੀ, ਟੌਰ ਨਾਲ ਰਹਿਣਾ, ਇੱਕ ਠੁੱਕ 'ਚ ਰਹਿਣਾ। ਅੱਜ ਜਿਵੇਂ ਦੇਸੀ ਪੁਣੇ 'ਚ ਰਹਿ ਰਹੇ ਹੋ, ਗਲ 'ਚ ਸਾਫਾ ਪਾਇਆ, ਪਰਨਾ ਵਲੇਟਿਆ, ਕੁੜਤੇ ਪਜਾਮੇ, ਤੁਹਾਡੇ ਵਰਗੇ ਸਰਪੰਚ ਹਰ ਪਿੰਡ 'ਚ ਕਿਉਂ ਨਹੀਂ ਹੈਗੇ?
ਨਹੀਂ, ਨਹੀਂ, ਇਹ ਸੋਚ ਦਾ ਫਰਕ ਹੁੰਦਾ। ਤੁਹਾਡੀ ਸੋਚ ਦੇ ਵਿੱਚ ਇੱਕ ਇਮਾਨਦਾਰੀ ਹੈ।
ਜੀ।
ਤੁਸੀਂ ਮੇਰੇ ਕਿਸੇ ਵੀ ਇੱਥੇ ਮੇਰੇ ਬੜੇ ਵਿਦਿਆਰਥੀ ਨੇ, ਕਿਸੇ ਮੇਰੇ ਵਿਦਿਆਰਥੀ ਨਾਲ ਗੱਲ ਕਰਕੇ ਵੇਖ ਲਓ, ਮੇਰੇ 30 ਸਾਲ ਦੇ ਕੈਰੀਅਰ ਦੇ ਪੜ੍ਹਾਉਣ ਬਾਰੇ ਵੀ ਤੁਹਾਨੂੰ ਝੱਟ ਦੇਣੀ ਦੱਸ ਦੂਗਾ।
ਬਿਲਕੁਲ ਜੀ।
ਕਿਉਂਕਿ ਮੈਂ ਆਪਣੇ ਕਰਮ ਪ੍ਰਤੀ ਸਮਰਪਿਤ ਹਾਂ।
ਬਿਲਕੁਲ।
ਕਿਸੇ ਵੀ ਥਾਂ ਤੇ ਜ਼ਿੰਮੇਵਾਰੀ ਹੋਵੇ, ਮੈਂ ਆਪਣੇ ਸਕੂਲ ਪ੍ਰਤੀ ਸਮਰਪਿਤ ਵੀ ਰਿਹਾ, ਮੈਂ ਆਪਣੇ ਪਰਿਵਾਰ ਪ੍ਰਤੀ ਸਮਰਪਿਤ ਵੀ ਰਿਹਾ, ਮੈਂ ਆਪਣੇ ਪਿੰਡ ਪ੍ਰਤੀ ਵੀ ਸਮਰਪਿਤ ਹਾਂ ਤੇ ਮੈਂ ਆਪਣੇ ਦੇਸ਼ ਪ੍ਰਤੀ ਵੀ ਸਮਰਪਿਤ ਹਾਂ।
ਬਿਲਕੁਲ।
ਕਿਉਂਕਿ ਮੈਂ ਇਹ ਸਿੱਖਿਆ ਹੈ ਆਪਣੇ ਅਧਿਆਪਨ ਚੋਂ, ਮੈਂ ਆਪਣੀ ਪੜ੍ਹਾਈ ਦੇ ਵਿੱਚੋਂ ਇਹ ਗੱਲਾਂ ਸਿੱਖੀਆਂ ਨੇ ਤੇ ਮੈਂ ਉਹ ਜੀਵਨ ਉਸ ਸੱਚੇ 'ਚ ਢਾਲ ਕੇ ਜੀ ਰਿਹਾ ਔਰ ਬੜਾ ਖੁਸ਼ ਹਾਂ।
ਖੁਸ਼ ਹੋ?
ਹਾਂਜੀ।
ਸੋ ਇਹ ਸੀ ਕੱਲਾ ਪਿੰਡ ਦੇ ਸਰਪੰਚ ਜਿਨ੍ਹਾਂ ਨੇ ਪਿੰਡ ਨੂੰ ਬਣਾ ਰੱਖਿਆ ਜੰਨਤ। ਜੇ ਕਿਤੇ ਵਿਜ਼ਿਟ ਕਰਦੇ ਹੋ, ਫਤਿਹਾਬਾਦ ਦੇ ਨੇੜੇ ਪਿੰਡ ਪੈਂਦਾ, ਜ਼ਰੂਰ ਹੋ ਕੇ ਜਾਇਓ ਯਾਰ। ਮੇਰਾ ਤਾਂ ਮਨ ਖੁਸ਼ ਹੈ, ਮੈਂ ਤਾਂ ਚਾਹੁੰਦਾ ਹਰ ਇੱਕ ਪਿੰਡ ਦੇ ਵਿੱਚ ਐਵੇਂ ਦਾ ਸਰਪੰਚ ਹੋਵੇ ਜਿਹੜਾ ਨੌ ਨਹੀਂ ਦੀਆਂ 12 ਸਿੱਧੀਆਂ ਕਰ ਦੇਵੇ ਪਿੰਡ ਦੇ ਵਿੱਚ। ਸੋ ਕਮੈਂਟਾਂ ਦੇ ਵਿੱਚ ਦੱਸਿਓ, ਸ਼ਾਰਟਸ ਲੱਗਣਗੇ ਸਾਰੇ ਪਿੰਡ, ਕਿਵੇਂ ਦਾ ਲੱਗਾ ਤੁਹਾਨੂੰ ਸਰਪੰਚ ਸਾਹਿਬ ਦੀ ਗੱਲਬਾਤ, ਕਿਵੇਂ ਦੀ ਲੱਗੀ, ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ।